ਕਦੇ ਮੁਸੀਬਤ ਵਿੱਚ ਫਸ ਜਾਓ ਤਾਂ ਇਹ ਇੱਕ ਗੱਲ ਪੱਲੇ ਬੰਨ੍ਹ ਲੈਣਾ, ਪਛਤਾਓਗੇ ਨਹੀਂ। ਇੱਕ ਸੁੰਨਸਾਨ ਦੁਪਹਿਰ ਸੀ। ਨਦੀ ਦੇ ਕਿਨਾਰੇ ਇੱਕ ਬੁੱਢਾ ਕੁੱਤਾ ਚੁੱਪਚਾਪ ਸਿਰ ਝੁਕਾਈ ਬੈਠਾ ਸੀ। ਉਸ ਦੀਆਂ ਅੱਖਾਂ ਵਿੱਚ ਥਕਾਵਟ ਸੀ, ਨਿਰਾਸ਼ਾ ਸੀ ਅਤੇ ਡੂੰਘੀ ਉਦਾਸੀ ਸੀ। ਤਦ ਕੋਲ ਦੇ ਦਰੱਖਤ 'ਤੇ ਬੈਠਾ ਇੱਕ ਕਾਂ ਉਸ ਨੂੰ ਧਿਆਨ ਨਾਲ ਦੇਖਦਾ ਹੈ। ਕਾਂ ਹੌਲੀ-ਹੌਲੀ ਹੇਠਾਂ ਉਤਰਦਾ ਹੈ ਅਤੇ ਕੋਲ ਆ ਕੇ ਕਹਿੰਦਾ ਹੈ, "ਹੇ ਭਾਈ, ਤੂੰ ਇੰਨਾ ਉਦਾਸ ਕਿਉਂ ਬੈਠਾ ਹੈ? ਕੀ ਗੱਲ ਹੈ?" ਇਹ ਸੁਣ ਕੇ ਕੁੱਤੇ ਦੀਆਂ ਅੱਖਾਂ ਭਰ ਆਉਂਦੀਆਂ ਹਨ। ਕੁੱਤਾ ਆਪਣੀ ਟੁੱਟੀ ਆਵਾਜ਼ ਵਿੱਚ ਕਹਿੰਦਾ ਹੈ, "ਕੀ ਦੱਸਾਂ, ਨਾ ਇਨਸਾਨ ਮੈਨੂੰ ਭਾਵ ਦਿੰਦੇ ਹਨ, ਨਾ ਜਾਨਵਰ ਮੈਨੂੰ ਅਪਣਾਉਂਦੇ ਹਨ। ਕਦੇ ਲੋਕ ਮੈਨੂੰ ਡੰਡੇ ਨਾਲ ਮਾਰਦੇ ਹਨ, ਕਦੇ ਬੱਚੇ ਮੇਰੇ 'ਤੇ ਪੱਥਰ ਸੁੱਟਦੇ ਹਨ। ਦੁਆਰ 'ਤੇ ਜਾਵਾਂ ਤਾਂ ਲੋਕ ਦੁਤਕਾਰ ਦਿੰਦੇ ਹਨ। ਭੁੱਖ ਹੋਵੇ ਜਾਂ ਬਿਮਾਰੀ, ਕਿਸੇ ਨੂੰ ਮੇਰੀ ਪਰਵਾਹ ਨਹੀਂ ਹੁੰਦੀ। ਮੈਂ ਹੁਣ ਥੱਕ ਗਿਆ ਹਾਂ ਇਸ ਜੀਵਨ ਤੋਂ। ਸੋਚ ਰਿਹਾ ਹਾਂ ਇਹ ਸਰੀਰ ਤਿਆਗ ਦਿਆਂ। ਕੀ ਫਾਇਦਾ ਅਜਿਹੀ ਜ਼ਿੰਦਗੀ ਦਾ, ਜਿੱਥੇ ਸਨਮਾਨ ਨਾ ਹੋਵੇ, ਪਿਆਰ ਨਾ ਹੋਵੇ, ਆਪਣਾ ਕੋਈ ਨਾ ਹੋਵੇ। ਕੁੱਤਾ ਰੋਂਦੇ-ਰੋਂਦੇ ਚੁੱਪ ਹੋ ਜਾਂਦਾ ਹੈ। ਕਾਂ ਗੰਭੀਰ ਹੋ ਕੇ ਉਸ ਵੱਲ ਦੇਖਣ ਲੱਗਾ ਅਤੇ ਕਹਿਣ ਲੱਗਾ, "ਤੇਰਾ ਦਰਦ ਮੈਂ ਸਮਝਦਾ ਹਾਂ, ਪਰ ਜੀਵਨ ਤਿਆਗ ਦੇਣਾ ਹੱਲ ਨਹੀਂ ਹੁੰਦਾ। ਜੋ ਹਾਰ ਕੇ ਮਰ ਗਿਆ, ਉਹ ਸਭ ਤੋਂ ਵੱਡਾ ਮੂਰਖ ਕਹਾਉਂਦਾ ਹੈ। ਸੁਣ, ਮੈਂ ਤੈਨੂੰ ਇੱਕ ਕਹਾਣੀ ਸੁਣਾਉਂਦਾ ਹਾਂ ਅਤੇ ਉਸ ਤੋਂ ਬਾਅਦ ਤੂੰ ਖੁਦ ਫੈਸਲਾ ਕਰੀਂ ਕਿ ਤੂੰ ਕੀ ਕਰਨਾ ਹੈ।" ਦੋਸਤੋ, ਕਦੇ-ਕਦੇ ਜੀਵਨ ਦੀ ਸਭ ਤੋਂ ਵੱਡੀ ਟੁੱਟਣ ਉੱਥੋਂ ਹੀ ਸ਼ੁਰੂ ਹੁੰਦੀ ਹੈ ਜਿੱਥੇ ਅਸੀਂ ਸਭ ਤੋਂ ਜ਼ਿਆਦਾ ਉਮੀਦ ਰੱਖਦੇ ਹਾਂ। ਰਿਸ਼ਤਿਆਂ ਤੋਂ, ਆਪਣੇ ਜੀਵਨ ਸਾਥੀ ਤੋਂ ਅਤੇ ਉਸ ਭਰੋਸੇ ਤੋਂ ਜਿਸ ਨੂੰ ਅਸੀਂ ਪ੍ਰੇਮ ਦਾ ਦੂਸਰਾ ਨਾਮ ਸਮਝਦੇ ਹਾਂ। ਇਸ ਕਹਾਣੀ ਦਾ ਆਰੰਭ ਵੀ ਕੁਝ ਅਜਿਹਾ ਹੀ ਹੈ। ਇੱਕ ਪਤੀ ਅਤੇ ਪਤਨੀ ਜੋ ਕਦੇ ਇੱਕ ਦੂਜੇ ਦੇ ਬਿਨਾਂ ਅਧੂਰੇ ਰਹਿੰਦੇ ਸਨ। ਵਕਤ ਦੇ ਹਾਲਾਤ ਦੇਖੋ, ਹੁਣ ਉਹ ਰੋਜ਼ ਲੜਦੇ ਸਨ, ਗੱਲ-ਗੱਲ 'ਤੇ ਤਕਰਾਰ ਕਰਦੇ ਸਨ, ਕੌੜੇ ਸ਼ਬਦ ਬੋਲਦੇ ਸਨ, ਇੱਕ ਦੂਜੇ 'ਤੇ ਦੋਸ਼ ਲਗਾਉਂਦੇ ਸਨ ਅਤੇ ਅੰਤ ਵਿੱਚ ਉਹੀ ਦੂਰੀ ਜੋ ਦੋ ਲੋਕਾਂ ਵਿੱਚ ਨਹੀਂ, ਦੋ ਆਤਮਾਵਾਂ ਵਿੱਚ ਆ ਜਾਂਦੀ ਹੈ। ਹੌਲੀ-ਹੌਲੀ ਵਰ੍ਹਿਆਂ ਦਾ ਸਾਥ ਅਦਾਲਤ ਦੇ ਕਾਗਜ਼ਾਂ ਵਿੱਚ ਸਿਮਟਣ ਲੱਗਾ ਅਤੇ ਰਿਸ਼ਤਾ ਤਲਾਕ ਦੀ ਦਹਿਲੀਜ਼ 'ਤੇ ਪਹੁੰਚ ਗਿਆ। ਨੀਤੀ ਸ਼ਾਸਤਰ ਕਹਿੰਦਾ ਹੈ, ਜਿੱਥੇ ਸੰਵਾਦ ਖਤਮ ਹੋ ਜਾਵੇ, ਉੱਥੇ ਸੰਬੰਧ ਵੀ ਹੌਲੀ-ਹੌਲੀ ਪ੍ਰਾਣ ਛੱਡ ਦਿੰਦੇ ਹਨ। ਇਹੀ ਇਸ ਜੋੜੇ ਦੇ ਨਾਲ ਵੀ ਹੋਇਆ ਸੀ। ਉਹਨਾਂ ਨੇ ਪ੍ਰੇਮ ਦੀ ਜਗ੍ਹਾ ਤਰਕ, ਵਿਸ਼ਵਾਸ ਦੀ ਜਗ੍ਹਾ ਕ੍ਰੋਧ ਅਤੇ ਸਮਝ ਦੀ ਜਗ੍ਹਾ ਜਿੱਦ ਨੂੰ ਬਿਠਾ ਲਿਆ ਸੀ। ਤਲਾਕ ਜਦੋਂ ਅੰਤਮ ਮੋੜ 'ਤੇ ਪਹੁੰਚਿਆ ਤਾਂ ਫੈਸਲਾ ਸਿਰਫ਼ ਭਾਵਨਾਵਾਂ ਦਾ ਨਹੀਂ ਸੀ, ਧਨ ਦਾ ਵੀ ਸੀ। ਅਦਾਲਤ ਨੇ ਫੈਸਲਾ ਦਿੱਤਾ ਕਿ ਪਤੀ ਨੂੰ ਪਤਨੀ ਨੂੰ ਇੱਕ ਵੱਡੀ ਰਕਮ ਮੁਆਵਜ਼ੇ ਵਜੋਂ ਦੇਣੀ ਹੋਵੇਗੀ।
ਦੋਸਤੋ, ਉਸ ਪਤੀ ਨੇ, ਜੋ ਕੁਝ ਦੇਰ ਪਹਿਲਾਂ ਉਸ ਔਰਤ ਦਾ ਪਤੀ ਸੀ, ਆਪਣੀ ਜਮ੍ਹਾਂ ਪੂੰਜੀ, ਗੱਡੀ, ਘਰ, ਨਿਵੇਸ਼ ਸਭ ਕੁਝ ਪਤਨੀ ਨੂੰ ਦੇ ਦਿੱਤਾ। ਅੰਤ ਵਿੱਚ ਉਸ ਦੇ ਕੋਲ ਸਿਰਫ਼ 100 ਰੁਪਏ ਬਚੇ। ਕਦੇ ਜਿਨ੍ਹਾਂ ਸੁਪਨਿਆਂ ਅਤੇ ਸੰਘਰਸ਼ਾਂ ਨਾਲ ਉਸ ਨੇ ਸਭ ਕੁਝ ਕਮਾਇਆ ਸੀ, ਉਹ ਹੁਣ ਸਿਰਫ਼ ਇੱਕ ਜੇਬ ਵਿੱਚ ਸਿਮਟ ਕੇ ਰਹਿ ਗਿਆ ਸੀ। ਪਰ ਸਭ ਤੋਂ ਵੱਡਾ ਨੁਕਸਾਨ ਧਨ ਨਹੀਂ ਸੀ, ਰਿਸ਼ਤੇ ਸਨ। ਵਿਅਕਤੀ ਅਕਸਰ ਇਹ ਭੁੱਲ ਜਾਂਦਾ ਹੈ ਕਿ ਕਮਾਈ ਫਿਰ ਹੋ ਸਕਦੀ ਹੈ, ਪਰ ਰਿਸ਼ਤੇ ਟੁੱਟ ਗਏ ਤਾਂ ਆਵਾਜ਼ ਤੱਕ ਨਹੀਂ ਵੱਜਦੀ। ਉਸਨੇ ਸੋਚਿਆ, ਮੇਰੇ ਕੋਲ ਹੁਣ ਕੀ ਬਚਿਆ ਹੈ? ਨਾ ਘਰ, ਨਾ ਪਰਿਵਾਰ, ਨਾ ਸਾਥੀ, ਨਾ ਭਵਿੱਖ ਦਾ ਆਧਾਰ, ਸਿਰਫ਼ 100 ਰੁਪਏ ਅਤੇ ਇੱਕ ਟੁੱਟਿਆ ਹੋਇਆ ਮਨ। ਕਹਿੰਦੇ ਹਨ, ਧਨ ਦੀ ਹਾਨੀ ਸਹਿਣ ਕੀਤੀ ਜਾ ਸਕਦੀ ਹੈ, ਪਰ ਆਸ ਦੀ ਹਾਨੀ ਮਨੁੱਖ ਨੂੰ ਮ੍ਰਿਤ ਬਣਾ ਦਿੰਦੀ ਹੈ। ਜਦੋਂ ਉਮੀਦ ਮਰ ਜਾਵੇ ਤਾਂ ਇਨਸਾਨ ਖੁਦ ਹੀ ਅੰਦਰੋਂ ਉੱਜੜ ਜਾਂਦਾ ਹੈ। ਇਹੀ ਸਥਿਤੀ ਉਸ ਵਿਅਕਤੀ ਦੀ ਸੀ। ਉਸ ਨੂੰ ਲੱਗਾ ਕਿ ਹੁਣ ਜੀਵਨ ਵਿੱਚ ਨਾ ਕੋਈ ਮਕਸਦ ਬਚਿਆ ਹੈ, ਨਾ ਕੋਈ ਦਿਸ਼ਾ। ਉਸਨੇ ਸੋਚਿਆ, ਹੁਣ ਜੀ ਕੇ ਕਰਾਂ ਵੀ ਕੀ? ਜਿਨ੍ਹਾਂ ਲਈ ਜਿਉਂਦਾ ਸੀ, ਉਹੀ ਛੁੱਟ ਗਏ। ਜਿਨ੍ਹਾਂ ਸੁਪਨਿਆਂ ਲਈ ਮਿਹਨਤ ਕੀਤੀ ਸੀ, ਉਹ ਵੀ ਹੱਥੋਂ ਫਿਸਲ ਗਏ। ਅਕਸਰ ਇਨਸਾਨ ਆਪਣੇ ਦੁੱਖ ਦਾ ਪੈਮਾਨਾ ਇੰਨਾ ਵੱਡਾ ਬਣਾ ਲੈਂਦਾ ਹੈ ਕਿ ਹੱਲ ਦਿਖਾਈ ਦੇਣਾ ਬੰਦ ਹੋ ਜਾਂਦਾ ਹੈ। ਜਿਵੇਂ ਧੁੰਦ ਵਿੱਚ ਖੜ੍ਹਾ ਵਿਅਕਤੀ ਸੂਰਜ ਨੂੰ ਨਹੀਂ ਦੇਖ ਪਾਉਂਦਾ, ਉਵੇਂ ਹੀ ਨਿਰਾਸ਼ਾ ਨਾਲ ਘਿਰਿਆ ਮਨ ਜੀਵਨ ਦੀ ਰੌਸ਼ਨੀ ਪਹਿਚਾਣ ਨਹੀਂ ਪਾਉਂਦਾ। ਉਹ ਵੀ ਇਹੀ ਸੋਚ ਰਿਹਾ ਸੀ ਕਿ ਹੁਣ ਮੌਤ ਹੀ ਇੱਕਮਾਤਰ ਰਸਤਾ ਹੈ। ਪਰ ਜੀਵਨ ਦਾ ਇੱਕ ਨਿਯਮ ਅਦਭੁਤ ਹੈ। ਈਸ਼ਵਰ ਤਦ ਤੱਕ ਤੁਹਾਨੂੰ ਖਤਮ ਨਹੀਂ ਹੋਣ ਦਿੰਦਾ, ਜਦੋਂ ਤੱਕ ਤੁਹਾਡੀ ਕਹਾਣੀ ਅਧੂਰੀ ਹੋਵੇ। ਉਸ ਦਾ ਵੀ ਅਧਿਆਇ ਅਜੇ ਪੂਰਾ ਨਹੀਂ ਹੋਇਆ ਸੀ। ਉਸਨੇ ਮਨ ਵਿੱਚ ਇੱਕ ਖਿਆਲ ਆਇਆ, ਮਰਨ ਤੋਂ ਪਹਿਲਾਂ ਇਹਨਾਂ ਰੁਪਇਆਂ ਨੂੰ ਖਤਮ ਕਰ ਦਿਆਂ, ਕੁਝ ਮੌਜ ਕਰ ਲਵਾਂ, ਫਿਰ ਜੋ ਹੋਵੇਗਾ ਸੋ ਦੇਖਿਆ ਜਾਵੇਗਾ। ਇਨਸਾਨ ਜਦੋਂ ਹਾਰ ਜਾਂਦਾ ਹੈ ਤਾਂ ਉਹ ਇਹ ਨਹੀਂ ਸੋਚਦਾ ਕਿ ਅੱਗੇ ਕੀ ਮਿਲ ਸਕਦਾ ਹੈ। ਉਹ ਸਿਰਫ ਇਹ ਸੋਚਦਾ ਹੈ ਕਿ ਜੋ ਬਚਿਆ ਹੈ ਉਸ ਨੂੰ ਹੀ ਮਿਟਾ ਦਿਆਂ। ਪਰੰਤੂ ਨੀਤੀ ਕਹਿੰਦੀ ਹੈ, ਹਾਰ ਦੀ ਜ਼ਮੀਨ 'ਤੇ ਖੜ੍ਹਾ ਵਿਅਕਤੀ ਵੀ ਜੇਕਰ ਇੱਕ ਕਦਮ ਅੱਗੇ ਵਧਾ ਦੇਵੇ ਤਾਂ ਕਿਸਮਤ ਕਰਵਟ ਲੈ ਸਕਦੀ ਹੈ। ਟੁੱਟਿਆ ਹੋਇਆ ਰਿਸ਼ਤਾ ਸੀ, ਟੁੱਟਿਆ ਹੋਇਆ ਮਨ ਸੀ, ਟੁੱਟੇ ਸੁਪਨੇ ਸਨ, ਪਰ ਜੀਵਨ ਦੀ ਡੋਰ ਅਜੇ ਨਹੀਂ ਸੀ ਟੁੱਟੀ। ਇਹੀ ਮੋੜ ਸੀ ਜਿੱਥੇ ਦਰਦ ਨੇ ਰਸਤਾ ਬਦਲਿਆ ਅਤੇ ਕਿਸਮਤ ਨੇ ਚੁੱਪਚਾਪ ਨਵਾਂ ਪੰਨਾ ਪਲਟਣਾ ਸ਼ੁਰੂ ਕਰ ਦਿੱਤਾ। ਦੋਸਤੋ, ਯਾਦ ਰੱਖਣਾ, ਰਿਸ਼ਤੇ ਪ੍ਰੇਮ ਨਾਲ ਚੱਲਦੇ ਹਨ, ਅਧਿਕਾਰ ਨਾਲ ਨਹੀਂ। ਜਦੋਂ ਤੱਕ ਹੋ ਸਕੇ ਸੰਵਾਦ ਨਾਲ ਗੱਲ ਬਣ ਜਾਵੇ ਤਾਂ ਬਣਾ ਲਓ, ਕਿਉਂਕਿ ਸੰਵਾਦ ਕਿਸੇ ਵੀ ਘਰ ਦੀ ਸਾਹ ਹੈ। ਹੁਣ ਤਾਂ ਉਸਦਾ ਜੀਵਨ ਜਿਵੇਂ ਥੰਮ੍ਹ ਜਿਹਾ ਬਣ ਗਿਆ ਸੀ।
ਰਿਸ਼ਤੇ ਟੁੱਟ ਚੁੱਕੇ ਸਨ, ਸਨਮਾਨ ਖੋ ਚੁੱਕਾ ਸੀ, ਭਵਿੱਖ ਦਾ ਰਸਤਾ ਧੁੰਦਲਾ ਪੈ ਗਿਆ ਸੀ ਅਤੇ ਜੇਬ ਵਿੱਚ ਬਸ 100 ਰੁਪਏ ਬਚੇ ਸਨ। ਤਦ ਉਹ ਮਰਨ ਦੀ ਤਿਆਰੀ ਕਰਨ ਲੱਗਦਾ ਹੈ। ਠੀਕ ਇਹੀ ਭਾਵ ਉਸਦੇ ਅੰਦਰ ਵੀ ਉਮੜ ਰਿਹਾ ਸੀ। ਉਸਨੇ ਸੋਚਿਆ, ਹੁਣ ਤਾਂ ਜ਼ਿੰਦਗੀ ਖਤਮ ਹੀ ਹੋ ਗਈ ਹੈ, ਬਸ ਇਹਨਾਂ ਆਖਰੀ ਪੈਸਿਆਂ ਨੂੰ ਥੋੜ੍ਹਾ ਖਰਚ ਲਵਾਂ, ਥੋੜ੍ਹਾ ਮਜ਼ਾ ਕਰ ਲਵਾਂ, ਫਿਰ ਜੋ ਹੋਵੇਗਾ ਸੋ ਦੇਖਿਆ ਜਾਵੇਗਾ। ਕਹਿੰਦੇ ਹਨ, ਮਨੁੱਖ ਜਦੋਂ ਨਿਰਾਸ਼ ਹੁੰਦਾ ਹੈ ਤਦ ਫੈਸਲਾ ਨਹੀਂ ਲੈਂਦਾ, ਬਲਕਿ ਪਲਾਨ ਚੁਣਦਾ ਹੈ। ਇਹ ਪਲਾਨ ਉਸ ਆਦਮੀ ਦੇ ਮਨ ਵਿੱਚ ਵੀ ਸੀ। ਉਸ ਨੂੰ ਮੌਤ ਨਹੀਂ ਚਾਹੀਦੀ ਸੀ, ਮੁਕਤੀ ਚਾਹੀਦੀ ਸੀ, ਭੱਜਣ ਦਾ ਬਹਾਨਾ ਚਾਹੀਦਾ ਸੀ। ਉਹ ਕਿਸੇ ਚੰਗੇ ਰੈਸਟੋਰੈਂਟ ਨਹੀਂ ਜਾਂਦਾ, ਨਾ ਸੈਰ ਕਰਨ ਜਾਂਦਾ ਹੈ, ਨਾ ਦੋਸਤਾਂ ਨੂੰ ਮਿਲਣ ਜਾਂਦਾ ਹੈ। ਉਸਨੇ ਸੋਚਿਆ ਕਿ ਇਹਨਾਂ ਪੈਸਿਆਂ ਨੂੰ ਜੂਏ ਵਿੱਚ ਉਡਾ ਦਿੰਦਾ ਹਾਂ। ਕਿਉਂ? ਕਿਉਂਕਿ ਜਦੋਂ ਇਨਸਾਨ ਅੰਦਰੋਂ ਟੁੱਟਦਾ ਹੈ ਤਾਂ ਉਹ ਆਨੰਦ ਨਹੀਂ, ਉਸ ਸਮੇਂ ਨਾਸ਼ ਢੂੰਡਦਾ ਹੈ। ਉਸ ਰਾਤ ਉਹ ਸ਼ਹਿਰ ਦੇ ਇੱਕ ਵੱਡੇ ਜੂਆ ਘਰ ਵੱਲ ਚੱਲ ਪੈਂਦਾ ਹੈ। ਰੌਸ਼ਨੀ, ਚਕਾਚੌਂਧ, ਸ਼ਰਾਬ ਦੀ ਖੁਸ਼ਬੂ, ਹਾਸੇ ਦੇ ਸ਼ੋਰ ਅਤੇ ਚਮਕਦੇ ਬੋਰਡ ਸਨ। ਪਰ ਉਸ ਦੇ ਚਿਹਰੇ 'ਤੇ ਮੁਸਕਾਨ ਨਹੀਂ ਸੀ। ਉਹ ਹੱਸਣ ਨਹੀਂ, ਡੁੱਬਣ ਆਇਆ ਸੀ। ਉਹ ਅੰਦਰ ਜਾਣ ਲਈ ਲਾਈਨ ਵਿੱਚ ਖੜ੍ਹਾ ਹੋ ਗਿਆ। ਭੀੜ ਜ਼ਿਆਦਾ ਸੀ। ਹਰ ਚਿਹਰਾ ਉਮੀਦ, ਲਾਲਚ ਅਤੇ ਜਨੂੰਨ ਨਾਲ ਭਰਿਆ ਹੋਇਆ ਸੀ। ਕੋਈ ਕਿਸਮਤ ਅਜ਼ਮਾਉਣ ਆਇਆ ਸੀ, ਕੋਈ ਲਾਲਚ ਵਿੱਚ ਅੰਨ੍ਹਾ ਸੀ, ਪਰ ਉਹ ਤਾਂ ਖੁਦ ਨੂੰ ਮਿਟਾਉਣ ਆਇਆ ਸੀ। ਉਸ ਨੂੰ ਪੈਸੇ ਕਮਾਉਣ ਨਾਲ ਕੋਈ ਮਤਲਬ ਨਹੀਂ ਸੀ। ਉਹ ਆਪਣੀਆਂ ਬਚੀਆਂ ਹੋਈਆਂ ਸਾਹਾਂ ਨੂੰ ਖਤਮ ਕਰਨਾ ਚਾਹੁੰਦਾ ਸੀ। ਪਰ ਜੀਵਨ ਦੇ ਵੱਡੇ ਮੋੜ ਅਕਸਰ ਉੱਥੇ ਹੀ ਆ ਕੇ ਖੜ੍ਹੇ ਹੁੰਦੇ ਹਨ, ਜਿੱਥੇ ਅਸੀਂ ਮੰਜ਼ਿਲ ਸਮਝ ਕੇ ਰੁਕਣ ਜਾਂ ਖਤਮ ਹੋਣ ਦੀ ਸੋਚਦੇ ਹਾਂ। ਲਾਈਨ ਵਿੱਚ ਖੜ੍ਹੇ-ਖੜ੍ਹੇ ਉਸ ਦਾ ਮਨ ਬੇਚੈਨ ਹੋਣ ਲੱਗਾ ਸੀ। ਉਸਨੇ ਸੋਚਿਆ, ਕੀ ਮੈਂ ਸੱਚ ਵਿੱਚ ਜੂਆ ਖੇਡ ਕੇ ਮਰਨ ਜਾ ਰਿਹਾ ਹਾਂ? ਕੀ ਇਹੀ ਅੰਤ ਹੈ? ਕੀ ਇਹੀ ਮੇਰੇ ਜੀਵਨ ਦਾ ਆਖਰੀ ਫੈਸਲਾ ਹੈ? ਦੋਸਤੋ, ਉਸੇ ਸਮੇਂ ਉਸਦੇ ਕੋਲ ਰੱਖੀ ਇੱਕ ਪੁਰਾਣੀ ਅਖਬਾਰ ਦੀ ਕਾਪੀ ਉਸ ਦੀ ਨਜ਼ਰ ਵਿੱਚ ਆਈ। ਉਂਝ ਹੀ ਸਮਾਂ ਕੱਟਣ ਲਈ ਉਸਨੇ ਉਸ ਨੂੰ ਚੁੱਕ ਕੇ ਪੜ੍ਹਨਾ ਸ਼ੁਰੂ ਕਰ ਦਿੱਤਾ। ਇਹ ਇੱਕ ਸੰਯੋਗ ਨਹੀਂ ਸੀ। ਅਕਸਰ ਈਸ਼ਵਰ ਮੌਕੇ ਨਹੀਂ ਭੇਜਦਾ, ਸੰਕੇਤ ਭੇਜਦਾ ਹੈ। ਅਖਬਾਰ ਦੇ ਪਹਿਲੇ ਹੀ ਪੰਨੇ 'ਤੇ ਇੱਕ ਖਬਰ ਲਿਖੀ ਸੀ, ਸਰਕਾਰ ਨੇ ਸੋਨੇ ਦੀ ਖਾਨ ਨੂੰ ਨਿਲਾਮੀ ਲਈ ਖੋਲ੍ਹਿਆ ਹੈ। ਖਾਨ ਤੋਂ ਕੁਝ ਵਰ੍ਹਿਆਂ ਤੋਂ ਸੋਨਾ ਨਹੀਂ ਨਿਕਲ ਰਿਹਾ ਸੀ, ਇਸ ਲਈ ਉਸ ਨੂੰ ਛੱਡ ਦਿੱਤਾ ਗਿਆ ਸੀ। ਅੱਜ ਉਸ ਦੀ ਅੰਤਿਮ ਬੋਲੀ ਸੀ। ਇਹ ਪੜ੍ਹਦੇ ਹੀ ਉਸ ਦੇ ਮਨ ਵਿੱਚ ਇੱਕ ਅਨੋਖਾ ਵਿਚਾਰ ਆਇਆ। ਜੂਏ ਵਿੱਚ ਪੈਸਾ ਉਡਾਉਣ ਨਾਲੋਂ ਚੰਗਾ ਹੈ ਇੱਕ ਪਾਗਲਪਨ ਇਹ ਵੀ ਕਰ ਲਿਆ ਜਾਵੇ। ਜੋ ਹੋਵੇਗਾ ਸੋ ਦੇਖਿਆ ਜਾਵੇਗਾ। ਇਹੀ ਸੋਚ ਉਸ ਦੀ ਮਾਨਸਿਕ ਸਥਿਤੀ ਨੂੰ ਦਰਸਾਉਂਦੀ ਸੀ।
ਮਰਨ ਵਾਲਾ ਵਿਅਕਤੀ ਤਰਕ ਨਹੀਂ ਲੱਭਦਾ, ਬਸ ਬਹਾਨਾ ਲੱਭਦਾ ਹੈ। ਪਰ ਕਦੇ-ਕਦੇ ਉਹੀ ਬਹਾਨਾ ਇੱਕ ਅਧਿਆਇ ਦਾ ਕਾਰਨ ਬਣ ਜਾਂਦਾ ਹੈ। ਕਹਿੰਦੇ ਹਨ, ਈਸ਼ਵਰ ਹਾਰਨ ਵਾਲੇ ਵਿਅਕਤੀ ਨੂੰ ਨਹੀਂ, ਇੱਕ ਹੋਰ ਕੋਸ਼ਿਸ਼ ਕਰਨ ਵਾਲੇ ਵਿਅਕਤੀ ਨੂੰ ਚਮਤਕਾਰ ਦਿਖਾਉਂਦਾ ਹੈ। ਉਸਨੇ ਲਾਈਨ ਤੋਂ ਬਾਹਰ ਆਉਣ ਦਾ ਫੈਸਲਾ ਕੀਤਾ ਅਤੇ ਉਹ ਜੂਆ ਖੇਡਣ ਨਹੀਂ ਜਾਂਦਾ, ਨਾ ਸ਼ਰਾਬ ਪੀਣ ਗਿਆ, ਨਾ ਮੌਜ-ਮਸਤੀ ਕਰਨ ਗਿਆ। ਉਹ ਉਸ ਨਿਲਾਮੀ ਵਾਲੇ ਸਥਾਨ ਵੱਲ ਗਿਆ ਜਿੱਥੇ ਕਿਸਮਤ ਤਾਂ ਨਹੀਂ, ਪਰ ਇੱਕ ਅਕਲਪਨੀ ਮੋੜ ਉਸ ਦਾ ਇੰਤਜ਼ਾਰ ਕਰ ਰਿਹਾ ਸੀ। ਉਸਨੇ ਸੋਚਿਆ, ਜੇਕਰ ਖਾਣ ਮਿਲ ਗਈ ਤਾਂ ਠੀਕ ਹੈ, ਨਹੀਂ ਉੱਥੇ ਹੀ ਕੁੱਦ ਕੇ ਮਰ ਜਾਵਾਂਗਾ। ਦੋ ਫਾਇਦਿਆਂ ਵਿੱਚ ਇੱਕ ਰਸਤਾ ਮਿਲ ਜਾਵੇਗਾ। ਉਸਦੇ ਇਸ ਵਿਚਾਰ ਵਿੱਚ ਨਿਰਾਸ਼ਾ ਸੀ, ਪਰ ਇੱਕ ਅਣਕਹੀ ਉਮੀਦ ਵੀ ਸੀ। ਦੁੱਖ ਦੀ ਗੱਲ ਇਹ ਨਹੀਂ ਕਿ ਉਹ ਟੁੱਟ ਚੁੱਕਾ ਸੀ, ਸਗੋਂ ਇਹ ਸੀ ਕਿ ਉਸਨੇ ਜੀਣ ਦਾ ਮਕਸਦ ਗੁਆ ਦਿੱਤਾ ਸੀ। ਪਰ ਜੀਵਨ ਦਾ ਨਿਯਮ ਅਲੱਗ ਹੈ। ਅਕਸਰ ਅਸੀਂ ਜਿਸ ਰਾਹ 'ਤੇ ਖਤਮ ਹੋਣ ਨਿਕਲਦੇ ਹਾਂ, ਉਸੇ ਰਾਹ 'ਤੇ ਜੀਵਨ ਸਾਨੂੰ ਨਵਾਂ ਜਨਮ ਦੇ ਸਕਦਾ ਹੈ। ਦੋਸਤੋ, ਅੱਜ ਦੁਪਹਿਰ ਦੀ ਨਿਲਾਮੀ ਦਾ ਆਖਰੀ ਦਿਨ ਸੀ। ਉਸਨੇ ਖਬਰ ਨੂੰ ਧਿਆਨ ਨਾਲ ਪੜ੍ਹਿਆ। ਇੱਕ ਪਲ ਉਸ ਨੂੰ ਲੱਗਾ ਕਿ ਇਹ ਬੇਕਾਰ ਦੀ ਗੱਲ ਹੈ, ਕਿਉਂਕਿ ਸਰਕਾਰ ਅਤੇ ਸੋਨਾ ਦੋਵੇਂ ਉਸ ਤੋਂ ਹੁਣ ਦੂਰ ਦੀਆਂ ਗੱਲਾਂ ਸਨ। ਫਿਰ ਅਚਾਨਕ ਉਸਦੇ ਮਨ ਵਿੱਚ ਇੱਕ ਵਿਚਾਰ ਆਉਂਦਾ ਹੈ, ਜੂਆ ਖੇਡਣ ਨਾਲੋਂ ਚੰਗਾ ਹੈ ਇੱਕ ਵਾਰ ਇਸ ਬੇਵਕੂਫੀ ਨੂੰ ਵੀ ਅਜ਼ਮਾ ਲਵਾਂ। ਜੇਕਰ ਕੁਝ ਨਾ ਮਿਲਿਆ ਤਾਂ ਮਰਨ ਦਾ ਇਰਾਦਾ ਤਾਂ ਪੱਕਾ ਹੈ ਹੀ। ਇਹੀ ਸੋਚ ਉਸ ਨੂੰ ਲਾਈਨ ਤੋਂ ਬਾਹਰ ਲੈ ਗਈ। ਇਹ ਕੋਈ ਇਮਾਨਦਾਰੀ ਦਾ ਫੈਸਲਾ ਨਹੀਂ ਸੀ, ਪਰ ਕਦੇ-ਕਦੇ ਈਸ਼ਵਰ ਸਮਝਦਾਰਾਂ ਤੋਂ ਜ਼ਿਆਦਾ ਟੁੱਟੇ ਹੋਏ ਲੋਕਾਂ 'ਤੇ ਮਿਹਰਬਾਨ ਹੋ ਜਾਂਦਾ ਹੈ। ਉਸਨੇ ਅਖਬਾਰ ਮੋੜਿਆ ਅਤੇ ਤੇਜ਼ੀ ਨਾਲ ਜੂਆ ਘਰ ਤੋਂ ਬਾਹਰ ਨਿਕਲ ਗਿਆ। ਬਾਹਰ ਦੀ ਹਵਾ ਥੋੜ੍ਹੀ ਸਖਤ ਸੀ, ਪਰ ਸ਼ਾਇਦ ਪਹਿਲੀ ਵਾਰ ਉਹ ਸਾਹ ਲੈ ਰਿਹਾ ਸੀ ਬਿਨਾਂ ਡਰ ਦੇ। ਉਸ ਨੂੰ ਨਹੀਂ ਪਤਾ ਸੀ ਕਿ ਉਹ ਕੀ ਕਰਨ ਜਾ ਰਿਹਾ ਹੈ। ਬਸ ਇੱਕ ਖਿਆਲ ਸੀ, ਕੈਸੀਨੋ ਵਿੱਚ ਪੈਸੇ ਉਡਾਉਣ ਨਾਲੋਂ ਚੰਗਾ ਹੈ ਇੱਕ ਖਾਨ ਦੇ ਨਾਮ 'ਤੇ ਆਪਣਾ ਭਾਗ ਫੂਕ ਦਿਆਂ। ਉਸਨੇ ਟੈਕਸੀ ਨਹੀਂ ਲਈ। ਬੱਸਾਂ ਦੇ ਟਾਈਮ ਨਹੀਂ ਸਨ। ਸ਼ਹਿਰ ਤੋਂ ਬਾਹਰ ਸੀ ਉਹ ਇਲਾਕਾ, ਫਿਰ ਵੀ ਚੱਲ ਪੈਂਦਾ ਹੈ। ਰਸਤੇ ਵਿੱਚ ਉਸਦੇ ਮਨ ਵਿੱਚ ਸਵਾਲ ਉੱਠੇ, ਜੇਕਰ ਇਹ ਵੀ ਬੇਕਾਰ ਨਿਕਲਿਆ ਤਾਂ? ਜੇਕਰ ਕੋਈ ਹੋਰ ਬੋਲੀ ਲਗਾਉਣ ਵਾਲਾ ਪਹੁੰਚ ਗਿਆ ਤਾਂ? ਜੇਕਰ ਇਹ ਮਜ਼ਾਕ ਬਣ ਗਿਆ ਤਾਂ? ਪਰ ਉਹ ਪਹਿਲਾਂ ਹੀ ਟੁੱਟ ਚੁੱਕਾ ਸੀ। ਹੁਣ ਉਸ ਨੂੰ ਕੋਈ ਡਰ ਨਹੀਂ ਸੀ, ਨਾ ਸ਼ਰਮ ਦਾ, ਨਾ ਉਮੀਦ ਦਾ। ਬਸ ਇੱਕ ਅਜੀਬ ਜਿਹੀ ਜਿੱਦ ਸੀ, ਚਲੋ ਇੱਕ ਵਾਰ ਕੋਸ਼ਿਸ਼ ਕਰਦੇ ਹਾਂ। ਉਹ ਨਿਲਾਮੀ ਸਥਾਨ ਵੱਲ ਵਧ ਜਾਂਦਾ ਹੈ। ਰਸਤਾ ਸੁੰਨਸਾਨ ਸੀ, ਹਵਾ ਸੁੱਕੀ ਸੀ ਅਤੇ ਦਿਨ ਢਲ ਰਿਹਾ ਸੀ। ਕਦਮ ਉਸਦੇ ਹਲਕੇ ਨਹੀਂ ਸਨ, ਪਰ ਰੁਕੇ ਵੀ ਨਹੀਂ ਸਨ।
ਅਖਬਾਰ ਨੇ ਉਸ ਨੂੰ ਮੌਕਾ ਨਹੀਂ ਦਿੱਤਾ, ਇੱਕ ਸੰਕੇਤ ਦੇ ਦਿੱਤਾ ਸੀ। ਸੰਕੇਤ ਉਸੇ ਨੂੰ ਸਮਝ ਆਉਂਦਾ ਹੈ ਜੋ ਹਾਰਦੇ ਹਾਰਦੇ ਇੱਕ ਵਾਰ ਫਿਰ ਕਦਮ ਵਧਾ ਦੇਵੇ। ਕਹਿੰਦੇ ਹਨ, ਦੁਨੀਆ ਮੌਕੇ ਨਹੀਂ ਦਿੰਦੀ, ਮੌਕਾ ਖੋਜਣ ਵਾਲੀ ਨਜ਼ਰ ਦਿੰਦੀ ਹੈ। ਇਸ ਆਦਮੀ ਨੇ ਜੂਆ ਛੱਡ ਕੇ ਖਾਣ ਚੁਣੀ ਸੀ। ਇਹ ਕੋਈ ਸਮਝਦਾਰੀ ਨਹੀਂ ਸੀ, ਪਰ ਇਹੀ ਪਾਗਲਪਨ ਅੱਗੇ ਚੱਲ ਕੇ ਉਸਦੀ ਸਫਲਤਾ ਦਾ ਕਾਰਨ ਬਣਦਾ ਹੈ। ਅਕਸਰ ਲੋਕ ਇਹ ਸੋਚ ਕੇ ਪਿੱਛੇ ਹਟ ਜਾਂਦੇ ਹਨ ਕਿ ਉੱਥੇ ਕੁਝ ਨਹੀਂ ਮਿਲੇਗਾ, ਕਿਉਂ ਜਾਣਾ? ਅਤੇ ਇਹੀ ਸੋਚ ਉਹਨਾਂ ਨੂੰ ਉਸ ਇੱਕ ਚਮਤਕਾਰ ਤੋਂ ਵਾਂਝੇ ਕਰ ਦਿੰਦੀ ਹੈ। ਬਸ ਕੁਝ ਕਦਮ ਦੂਰ ਇੰਤਜ਼ਾਰ ਕਰ ਰਿਹਾ ਹੁੰਦਾ ਹੈ। ਉਸ ਦਾ ਸਰੀਰ ਥੱਕਿਆ ਹੋਇਆ ਸੀ, ਮਨ ਟੁੱਟਿਆ ਹੋਇਆ ਸੀ, ਪਰ ਕਦਮ ਅੱਗੇ ਨੂੰ ਵਧਦੇ ਗਏ। ਉਹ ਆਦਮੀ ਉਸ ਸੁੰਨਸਾਨ ਇਲਾਕੇ ਵਿੱਚ ਵਧ ਰਿਹਾ ਸੀ ਜਿੱਥੇ ਉਸ ਸੋਨੇ ਦੀ ਖਾਨ ਦੀ ਨਿਲਾਮੀ ਹੋਣੀ ਸੀ। ਉਸ ਦੇ ਮਨ ਵਿੱਚ ਵਾਰ-ਵਾਰ ਇਹੀ ਵਿਚਾਰ ਘੁੰਮ ਰਿਹਾ ਸੀ, ਜੇਕਰ ਇਹ ਵੀ ਬੇਕਾਰ ਨਿਕਲਿਆ ਤਾਂ ਇਸੇ ਖੱਡੇ ਵਿੱਚ ਕੁੱਦ ਕੇ ਜਾਨ ਦੇ ਦਿਆਂਗਾ। ਉਸ ਦੇ ਚਿਹਰੇ 'ਤੇ ਮਜਬੂਰੀ ਸੀ, ਪਰ ਦਿਲ ਦੇ ਕਿਸੇ ਸੋਢੇ ਕੋਨੇ ਵਿੱਚ ਹਲਕੀ ਜਿਹੀ ਸੰਭਾਵਨਾ ਅਜੇ ਵੀ ਬਚੀ ਸੀ। ਜਿਵੇਂ ਬੁਝਦੇ ਚਿਰਾਗ ਵਿੱਚ ਆਖਰੀ ਲਾਟ ਡਗਮਗਾਉਂਦੀ ਹੈ, ਪਰ ਪੂਰੀ ਤਰ੍ਹਾਂ ਬੁਝਦੀ ਨਹੀਂ। ਕਾਫ਼ੀ ਚੱਲਣ ਤੋਂ ਬਾਅਦ ਉਹ ਉਸ ਜਗ੍ਹਾ ਪਹੁੰਚਿਆ ਜਿੱਥੇ ਨਿਲਾਮੀ ਰੱਖੀ ਗਈ ਸੀ। ਉੱਥੇ ਨਾ ਕੋਈ ਭੀੜ, ਨਾ ਸ਼ੋਰ, ਨਾ ਗੱਡੀਆਂ ਦੀ ਕਤਾਰ, ਨਾ ਵੱਡੇ ਅਫ਼ਸਰ, ਨਾ ਵਪਾਰੀਆਂ ਦੀ ਭੀੜ। ਬਸ ਇੱਕ ਸੰਨਾਟਾ ਸੀ। ਦੂਰ ਇੱਕ ਛੋਟਾ ਜਿਹਾ ਸਰਕਾਰੀ ਟੈਂਟ ਲੱਗਾ ਸੀ। ਇੱਕ ਆਦਮੀ ਕਾਗਜ਼ ਪੱਤਰ ਸੰਭਾਲ ਰਿਹਾ ਸੀ। ਦੋ ਸਧਾਰਨ ਕਰਮਚਾਰੀ ਕੋਲ ਖੜ੍ਹੇ ਸਨ। ਉਸਨੇ ਸੋਚਿਆ, ਸ਼ਾਇਦ ਮੈਂ ਦੇਰ ਨਾਲ ਆ ਗਿਆ ਹਾਂ, ਸ਼ਾਇਦ ਸਭ ਲੋਕ ਇੱਥੋਂ ਜਾ ਚੁੱਕੇ ਹਨ, ਸ਼ਾਇਦ ਮੈਨੂੰ ਮੌਕਾ ਨਹੀਂ ਮਿਲੇਗਾ। ਪਰ ਜਦੋਂ ਉਹ ਕੋਲ ਪਹੁੰਚਿਆ ਤਾਂ ਇੱਕ ਕਰਮਚਾਰੀ ਨੇ ਪੁੱਛਿਆ, "ਕੀ ਤੁਸੀਂ ਬੋਲੀ ਲਗਾਉਣ ਆਏ ਹੋ?" ਉਹ ਥੋੜ੍ਹਾ ਚੌਂਕ ਜਾਂਦਾ ਹੈ ਅਤੇ ਬੋਲਿਆ, "ਹਾਂ, ਪਰ ਬਾਕੀ ਲੋਕ ਕਿੱਥੇ ਹਨ?" ਸਰਕਾਰੀ ਅਧਿਕਾਰੀ ਨੇ ਥਕਾਵਟ ਭਰੀ ਹਾਸੀ ਦੇ ਨਾਲ ਕਿਹਾ, "ਕੋਈ ਨਹੀਂ ਆਇਆ ਇੱਥੇ। 3 ਸਾਲ ਤੋਂ ਇਹ ਖਾਣ ਵੇਚੀ ਜਾ ਰਹੀ ਹੈ, ਪਰ ਕੋਈ ਲੈਣਾ ਹੀ ਨਹੀਂ ਚਾਹੁੰਦਾ। ਅੱਜ ਆਖਰੀ ਤਰੀਕ ਹੈ। ਜੇਕਰ ਤੁਸੀਂ ਕਾਗਜ਼ ਭਰ ਦਿਓ ਤਾਂ ਇਹੀ ਤੁਹਾਡੇ ਨਾਮ ਕਰ ਦਿੱਤੀ ਜਾਵੇਗੀ।" ਸੁਣ ਕੇ ਉਹ ਹੱਕਾ-ਬੱਕਾ ਰਹਿ ਗਿਆ। ਉਸਨੇ ਸੋਚਿਆ, ਇੰਨਾ ਵੱਡਾ ਮੌਕਾ ਅਤੇ ਕੋਈ ਆਇਆ ਹੀ ਨਹੀਂ। ਕਹਿੰਦੇ ਹਨ, ਦੁਨੀਆ ਸੋਨੇ ਤੋਂ ਪਹਿਲਾਂ ਹੀ ਡਰ ਕੇ ਵਾਪਸ ਹੋ ਜਾਂਦੀ ਹੈ। ਖੋਦਣ ਦੀ ਹਿੰਮਤ ਤਾਂ ਬਹੁਤ ਘੱਟ ਲੋਕ ਕਰਦੇ ਹਨ। ਸਰਕਾਰੀ ਆਦਮੀ ਬੋਲਿਆ, "ਬੋਲੀ ਲਗਾਉਣ ਲਈ ਤੁਹਾਨੂੰ 100 ਰੁਪਏ ਜਮ੍ਹਾਂ ਕਰਾਉਣੇ ਹੋਣਗੇ। ਇਹੀ ਆਖਰੀ ਰਿਜ਼ਰਵ ਅਮਾਊਂਟ ਹੈ। ਜੇਕਰ ਤੁਸੀਂ ਤਿਆਰ ਹੋ ਤਾਂ ਕਾਗਜ਼ ਸਾਈਨ ਕਰੋ।" ਉਸ ਨੂੰ ਵਿਸ਼ਵਾਸ ਨਹੀਂ ਹੋਇਆ ਕਿ ਉਸਦੇ ਕੋਲ ਜਿੰਨੇ ਪੈਸੇ ਬਚੇ ਸਨ, ਉਨੀ ਹੀ ਕੀਮਤ ਵਿੱਚ ਇੱਕ ਪੂਰੀ ਖਾਣ ਉਸਦੀ ਹੋ ਸਕਦੀ ਹੈ। ਉਸਨੇ ਚੁੱਪਚਾਪ ਆਪਣੀ ਜੇਬ ਵਿੱਚ ਹੱਥ ਪਾਇਆ।
ਮੁੜੇ ਹੋਏ ਨੋਟ ਕੱਢੇ ਅਤੇ ਮੇਜ਼ 'ਤੇ ਰੱਖ ਦਿੱਤੇ। ਕੋਈ ਹੋਰ ਬੋਲੀ ਦਾਤਾ ਨਹੀਂ ਸੀ, ਕੋਈ ਹੋਰ ਪ੍ਰਤੀਯੋਗੀ ਨਹੀਂ ਸੀ, ਕੋਈ ਸ਼ੋਰ ਵੀ ਨਹੀਂ ਸੀ, ਕੋਈ ਚਕਾਚੌਂਧ ਵੀ ਨਹੀਂ ਸੀ। ਸਿਰਫ਼ ਉਹ ਸੀ ਅਤੇ ਕਿਸਮਤ ਚੁੱਪਚਾਪ ਉਸ ਦੇ ਸਾਹਮਣੇ ਖੜ੍ਹੀ ਸੀ। ਕਰਮਚਾਰੀ ਨੇ ਦਸਤਾਵੇਜ਼ ਉਸ ਦੇ ਸਾਹਮਣੇ ਰੱਖੇ। ਉਸ ਨੇ ਸਾਈਨ ਕਰ ਦਿੱਤੇ ਅਤੇ ਅਧਿਕਾਰਕ ਤੌਰ 'ਤੇ ਉਹ ਉਸ ਸੋਨੇ ਦੀ ਖਾਨ ਦਾ ਮਾਲਕ ਬਣ ਗਿਆ, ਸਿਰਫ਼ 100 ਰੁਪਏ ਵਿੱਚ। ਉਸ ਦੇ ਕਦਮ ਕੰਬ ਉੱਠੇ। ਉਸ ਦਾ ਮਨ ਕਹਿ ਰਿਹਾ ਸੀ, ਇਹ ਮਜ਼ਾਕ ਹੈ। ਪਰ ਕਾਗਜ਼ਾਂ 'ਤੇ ਉਸ ਦੀ ਮੋਹਰ ਲੱਗ ਚੁੱਕੀ ਸੀ ਅਤੇ ਨਿਲਾਮੀ ਰਜਿਸਟਰ ਵਿੱਚ ਉਸ ਦਾ ਨਾਮ ਵੀ ਦਰਜ ਹੋ ਚੁੱਕਾ ਸੀ। ਭਾਗ ਉਹਨਾਂ ਨੂੰ ਨਹੀਂ ਮਿਲਦਾ ਜੋ ਮੰਗਦੇ ਹਨ, ਭਾਗ ਉਹਨਾਂ ਨੂੰ ਮਿਲਦਾ ਹੈ ਜੋ ਕੋਸ਼ਿਸ਼ ਕਰਦੇ-ਕਰਦੇ ਥੱਕ ਚੁੱਕੇ ਹੋਣ, ਪਰ ਫਿਰ ਵੀ ਕਦਮ ਵਧਾ ਦਿੰਦੇ ਹਨ। ਇੱਕ ਗੱਲ ਸਾਫ਼ ਸੀ, ਜ਼ਿੰਦਗੀ ਉਸ ਨੂੰ ਹੁਣ ਵੀ ਜਿਉਣ ਦਾ ਇੱਕ ਕਾਰਨ ਦੇ ਚੁੱਕੀ ਸੀ। ਉਸ ਦੇ ਅੰਦਰ ਹੌਲੀ-ਹੌਲੀ ਇੱਕ ਵਿਚਾਰ ਜਾਗਿਆ, ਜਦੋਂ ਮੌਤ ਤੋਂ ਡਰ ਨਹੀਂ ਰਿਹਾ, ਤਾਂ ਇਸ ਖਾਨ ਤੋਂ ਵੀ ਕਿਉਂ ਡਰਾਂ? 100 ਰੁਪਏ ਵਿੱਚ ਜ਼ਿੰਦਗੀ ਵੀ ਗਈ ਅਤੇ ਜ਼ਿੰਦਗੀ ਮਿਲ ਵੀ ਗਈ। ਕੁਝ ਫੈਸਲੇ ਇਨਸਾਨ ਨਹੀਂ ਲੈਂਦਾ, ਸਮਾਂ ਲੈਂਦਾ ਹੈ। ਕੁਝ ਮੌਕੇ ਅਸੀਂ ਨਹੀਂ ਚੁਣਦੇ, ਉਹ ਸਾਨੂੰ ਚੁਣ ਲੈਂਦੇ ਹਨ। ਉਸ ਦੇ ਲਈ ਇਹ ਨਿਲਾਮੀ ਨਹੀਂ ਸੀ, ਇਹ ਉਹ ਮੋੜ ਸੀ ਜਿੱਥੇ ਕਿਸਮਤ ਨੇ ਮੌਤ ਨੂੰ ਧੱਕਾ ਦੇ ਕੇ ਉਸ ਨੂੰ ਕਿਹਾ, ਅਜੇ ਤੁਹਾਡਾ ਸਮਾਂ ਖ਼ਤਮ ਨਹੀਂ ਹੋਇਆ ਹੈ। ਨਿਲਾਮੀ ਖ਼ਤਮ ਹੋ ਚੁੱਕੀ ਸੀ। ਸਰਕਾਰੀ ਦਸਤਾਵੇਜ਼ਾਂ 'ਤੇ ਉਸ ਦੇ ਹਸਤਾਖਰ ਹੋ ਚੁੱਕੇ ਸਨ। ਖਾਨ ਹੁਣ ਉਸੇ ਦੀ ਸੀ, ਪਰ ਉਸ ਦੇ ਮਨ ਵਿੱਚ ਅਜੇ ਵੀ ਭਰੋਸਾ ਨਹੀਂ ਸੀ। ਉਸ ਨੂੰ ਲੱਗਦਾ ਸੀ ਕਿ ਇਹ ਸਭ ਬੱਸ ਇੱਕ ਰਸਮੀ ਨਾਟਕ ਹੈ, ਇੱਕ ਬੇਕਾਰ ਸੌਦਾ ਹੈ ਅਤੇ ਸ਼ਾਇਦ ਅੰਤ ਵਿੱਚ ਮੌਤ ਹੀ ਮੇਰਾ ਆਖ਼ਰੀ ਵਿਕਲਪ ਹੈ। ਜ਼ਮੀਨ ਦੇ ਵਿੱਚੋਂ-ਵਿੱਚ ਉਹ ਖੱਡਾ ਫੈਲਿਆ ਹੋਇਆ ਸੀ, ਜਿੱਥੇ ਵਰ੍ਹਿਆਂ ਤੱਕ ਖੁਦਾਈ ਚੱਲੀ ਸੀ, ਪਰ ਉੱਥੇ ਕੁਝ ਨਹੀਂ ਮਿਲਿਆ ਸੀ। ਸਰਕਾਰ ਨੇ ਉਮੀਦ ਛੱਡ ਦਿੱਤੀ ਸੀ, ਲੋਕ ਥੱਕ ਚੁੱਕੇ ਸਨ ਅਤੇ ਕਿਸੇ ਨੇ ਹੁਣ ਵਾਪਸੀ ਦੀ ਸੋਚੀ ਤੱਕ ਨਹੀਂ ਸੀ। ਤਦ ਹੀ ਇੱਕ ਮਜ਼ਦੂਰ ਹੌਲੀ ਜਿਹੀ ਉਸ ਦੇ ਕੋਲ ਆਉਂਦਾ ਹੈ। ਸ਼ਾਇਦ ਪਹਿਲਾਂ ਤੋਂ ਹੀ ਉਹ ਉੱਥੇ ਕੰਮ ਕਰਦਾ ਰਿਹਾ ਹੋਵੇਗਾ। ਉਸ ਨੇ ਸਨਮਾਨ ਨਾਲ ਪੁੱਛਿਆ, "ਭਾਈ ਸਾਹਿਬ, ਕੀ ਅੱਜ ਖੁਦਾਈ ਕਰਨੀ ਹੈ? ਅੱਜ ਦਾ ਮਜ਼ਦੂਰੀ ਦਾ ਪੈਸਾ ਵੀ ਮੈਨੂੰ ਦਿੱਤਾ ਜਾ ਚੁੱਕਾ ਹੈ। ਜੇਕਰ ਤੁਸੀਂ ਕਹੋ ਤਾਂ 2-3 ਘੰਟੇ ਕੰਮ ਕਰ ਲੈਂਦਾ ਹਾਂ।" ਉਹ ਆਦਮੀ ਥੱਕਿਆ ਹੋਇਆ ਸੀ। ਦਿਲ ਵਿੱਚ ਕੋਈ ਸੁਪਨਾ ਨਹੀਂ ਸੀ ਅਤੇ ਦਿਮਾਗ ਵਿੱਚ ਕੋਈ ਯੋਜਨਾ ਵੀ ਨਹੀਂ ਸੀ। ਉਸ ਨੇ ਬਿਨਾਂ ਸੋਚੇ ਕਿਹਾ, "ਹਾਂ ਹਾਂ, ਕਰ ਦਿਓ। ਸ਼ਾਮ ਤੱਕ ਜੋ ਕਰ ਸਕਦੇ ਹੋ, ਕਰ ਲਓ।" ਉਸ ਨੇ ਅਜਿਹਾ ਆਦੇਸ਼ ਨਾਲ ਨਹੀਂ, ਉਦਾਸੀਨਤਾ ਨਾਲ ਕਿਹਾ ਸੀ, ਜਿਵੇਂ ਕੋਈ ਕਹੇ, ਜੋ ਮਰਜ਼ੀ ਹੋਵੇ ਕਰੋ, ਹੁਣ ਕੀ ਫ਼ਰਕ ਪੈਂਦਾ ਹੈ। ਮਜ਼ਦੂਰਾਂ ਨੇ ਕੰਮ ਸ਼ੁਰੂ ਕੀਤਾ। ਉਹਨਾਂ ਨੇ ਉਸੇ ਜਗ੍ਹਾ ਦੇ ਕੋਲੋਂ ਖੁਦਾਈ ਕਰਨਾ ਚਾਲੂ ਕਰ ਦਿੱਤਾ, ਜਿੱਥੇ ਪਹਿਲਾਂ ਕਈ ਵਾਰ ਜ਼ਮੀਨ ਖੋਦੀ ਗਈ ਸੀ। ਸੂਰਜ ਢਲ ਰਿਹਾ ਸੀ, ਦਿਨ ਦਾ ਆਖ਼ਰੀ ਪਹਿਰ ਸੀ। ਉਹ ਆਦਮੀ ਦੂਰ ਖੜ੍ਹਾ ਬੱਸ ਦੇਖ ਰਿਹਾ ਸੀ, ਬਿਨਾਂ ਉਮੀਦ ਦੇ, ਬਿਨਾਂ ਸਵਾਲ ਦੇ।
ਖੁਦਾਈ ਸ਼ੁਰੂ ਹੋਈ। 1 ਫੁੱਟ, 2 ਫੁੱਟ, 3 ਫੁੱਟ। ਤੀਸਰੇ ਫੁੱਟ 'ਤੇ ਅਚਾਨਕ ਫਾਵੜਾ ਕਿਸੇ ਸਖ਼ਤ ਚੀਜ਼ ਨਾਲ ਟਕਰਾ ਗਿਆ। ਆਵਾਜ਼ ਬਦਲੀ, ਮਿੱਟੀ ਵਿੱਚ ਚਮਕ ਦਿਖਾਈ ਦਿੱਤੀ। ਮਜ਼ਦੂਰ ਨੇ ਜ਼ੋਰ ਨਾਲ ਆਵਾਜ਼ ਲਗਾਈ, "ਅਰੇ ਸਾਹਿਬ, ਜ਼ਰਾ ਇੱਥੇ ਆਓ।" ਉਹ ਹੌਲੀ ਜਿਹੇ ਕੋਲ ਜਾਂਦਾ ਹੈ, ਹੱਥ ਵਿੱਚ ਮਿੱਟੀ ਉਠਾਈ ਅਤੇ ਉੱਥੇ ਸੋਨੇ ਦੀਆਂ ਮੋਟੀਆਂ ਪਰਤਾਂ ਝਲਕਣ ਲੱਗੀਆਂ। ਜਿਸ ਖਾਨ ਨੂੰ ਸਭ ਨੇ ਖੋਖਲਾ ਮੰਨ ਲਿਆ ਸੀ, ਉੱਥੇ ਸਿਰਫ਼ 3 ਫੁੱਟ ਹੇਠਾਂ ਸੋਨਾ ਸੌਂ ਰਿਹਾ ਸੀ। ਉਸ ਦੀਆਂ ਅੱਖਾਂ ਵਿੱਚ ਪਹਿਲੀ ਵਾਰ ਡਰ ਨਹੀਂ, ਵਿਸ਼ਵਾਸ ਪੈਦਾ ਹੋਇਆ ਸੀ। ਮਜ਼ਦੂਰ ਨੇ ਉਤਸ਼ਾਹ ਨਾਲ ਕਿਹਾ, "ਸਾਹਿਬ, ਇਹ ਤਾਂ ਅਸਲੀ ਸੋਨਾ ਹੈ। ਲੱਗਦਾ ਹੈ ਅੰਦਰ ਬਹੁਤ ਕੁਝ ਹੈ।" ਉਹ ਵਿਅਕਤੀ ਉੱਥੇ ਹੀ ਚੁੱਪ ਖੜ੍ਹਾ ਰਹਿ ਗਿਆ। ਜ਼ਮੀਨ ਤੋਂ ਸੋਨਾ ਨਿਕਲਿਆ ਸੀ, ਪਰ ਉਸ ਤੋਂ ਪਹਿਲਾਂ ਉਸ ਦੇ ਅੰਦਰ ਉਮੀਦ ਦਾ ਸੋਨਾ ਜਾਗ ਚੁੱਕਾ ਸੀ। ਕੁਝ ਹੀ ਮਹੀਨਿਆਂ ਵਿੱਚ ਉਸ ਜਗ੍ਹਾ ਤੋਂ ਇੰਨਾ ਸੋਨਾ ਨਿਕਲਿਆ ਕਿ ਉਹ ਆਦਮੀ ਕੰਗਾਲ ਤੋਂ ਕਰੋੜਪਤੀ ਬਣ ਗਿਆ। ਜਿਸ ਵਿਅਕਤੀ ਕੋਲ ਸਿਰਫ਼ ₹100 ਸਨ, ਉਹੀ ਹੁਣ ਖਾਨਾਂ ਦਾ ਮਾਲਕ ਸੀ, ਕੰਪਨੀਆਂ ਦਾ ਸੰਚਾਲਕ ਸੀ ਅਤੇ ਜੀਵਨ ਦਾ ਨਵਾਂ ਅਰਥ ਪਾ ਚੁੱਕਾ ਸੀ। ਬਾਅਦ ਵਿੱਚ ਇੱਕ ਇੰਟਰਵਿਊ ਵਿੱਚ ਜਦੋਂ ਕਿਸੇ ਨੇ ਉਸ ਤੋਂ ਪੁੱਛਿਆ ਕਿ ਤੁਹਾਡੇ ਜੀਵਨ ਅਤੇ ਮੌਤ ਵਿੱਚ ਕਿੰਨੀ ਦੂਰੀ ਸੀ, ਤਾਂ ਉਸ ਨੇ ਮੁਸਕਰਾ ਕੇ ਕਿਹਾ, "ਸਿਰਫ਼ 3 ਫੁੱਟ।" ਫਿਰ ਉਸ ਨੇ ਹੌਲੀ ਸੁਰ ਵਿੱਚ ਇੱਕ ਅਮਰ ਪੰਕਤੀ ਕਹੀ, "ਜੇਕਰ ਮਜ਼ਦੂਰ ਨੇ 3 ਫੁੱਟ ਹੋਰ ਨਾ ਖੋਦਿਆ ਹੁੰਦਾ, ਤਾਂ ਮੈਂ ਜਾਂ ਤਾਂ ਖੁਦ ਨੂੰ ਮਾਰ ਚੁੱਕਾ ਹੁੰਦਾ ਜਾਂ ਇਹ ਖਜ਼ਾਨਾ ਜ਼ਮੀਨ ਵਿੱਚ ਹੀ ਦਫ਼ਨ ਰਹਿ ਜਾਂਦਾ।" ਦੋਸਤੋ, ਇੱਧਰ ਕਾਂ ਕੁੱਤੇ ਨੂੰ ਉਪਦੇਸ਼ ਦੇ ਰਿਹਾ ਸੀ। ਕਾਂ ਸਮਝਾਉਂਦੇ ਹੋਏ ਕਹਿੰਦਾ ਹੈ, "ਦੋਸਤ, ਇੱਕ ਗੱਲ ਹਮੇਸ਼ਾ ਯਾਦ ਰੱਖ, ਦਰਦ ਤੇਰੇ ਕੋਲ ਇਕੱਲੇ ਨਹੀਂ ਆਉਂਦਾ, ਪਰ ਜਿੱਤ ਸਿਰਫ਼ ਉਸੇ ਨੂੰ ਮਿਲਦੀ ਹੈ ਜੋ ਟਿਕੇ ਰਹਿੰਦੇ ਹਨ। ਜੇਕਰ ਕੋਈ ਤੈਨੂੰ ਨਹੀਂ ਅਪਣਾਉਂਦਾ, ਤਾਂ ਇਸ ਦਾ ਮਤਲਬ ਇਹ ਨਹੀਂ ਕਿ ਤੂੰ ਬੇਕਾਰ ਹੈ। ਸੰਸਾਰ ਵਿੱਚ ਆਪਣਾ ਸਥਾਨ ਖੁਦ ਬਣਾਉਣਾ ਪੈਂਦਾ ਹੈ। ਜੇਕਰ ਤੂੰ ਮਰ ਗਿਆ ਤਾਂ ਤੇਰੀ ਕਹਾਣੀ ਇੱਥੇ ਖਤਮ, ਪਰ ਜੇਕਰ ਤੂੰ ਜਿਉਂਦਾ ਰਿਹਾ ਤਾਂ ਤੈਨੂੰ ਬਦਲਣ ਦਾ, ਸਿੱਖਣ ਦਾ ਅਤੇ ਕੁਝ ਨਵਾਂ ਪਾਉਣ ਦਾ ਮੌਕਾ ਜ਼ਰੂਰ ਮਿਲੇਗਾ। ਸੁਣ ਕੁੱਤੇ ਭਾਈ, ਜ਼ਿੰਦਗੀ ਤੋਂ ਭੱਜਣਾ ਵੀਰਤਾ ਨਹੀਂ ਅਖਵਾਉਂਦਾ। ਕਿਸੇ ਨੇ ਧਿਆਨ ਨਹੀਂ ਦਿੱਤਾ ਤਾਂ ਕੀ ਹੋਇਆ? ਇੱਕ ਦਿਨ ਅਜਿਹਾ ਬਣ ਕਿ ਦੁਨੀਆ ਤੇਰੇ ਬਿਨਾਂ ਅਧੂਰੀ ਲੱਗੇ। ਮਰਨਾ ਆਸਾਨ ਹੈ, ਪਰ ਜਿਉਣਾ ਹਿੰਮਤ ਦਾ ਕੰਮ ਹੈ। ਦਰਦ ਸਹਿਣਾ ਕਮਜ਼ੋਰੀ ਨਹੀਂ ਹੈ, ਸਗੋਂ ਭਵਿੱਖ ਦੀ ਤਿਆਰੀ ਹੁੰਦਾ ਹੈ।" ਕਾਂ ਦੀ ਗੱਲ ਸੁਣ ਕੇ ਕੁੱਤੇ ਨੇ ਹੌਲੀ ਜਿਹੇ ਸਿਰ ਉਠਾਇਆ। ਅੱਖਾਂ ਵਿੱਚ ਪਹਿਲਾਂ ਉਸਦੇ ਜੋ ਨਮੀ ਸੀ, ਉਹ ਹੁਣ ਹਲਕੀ ਚਮਕ ਵਿੱਚ ਬਦਲ ਚੁੱਕੀ ਸੀ। ਕੁੱਤਾ ਬੋਲਿਆ, "ਤੂੰ ਸਹੀ ਕਿਹਾ ਦੋਸਤ, ਸ਼ਾਇਦ ਮੈਂ ਦੁੱਖ ਦੇਖ ਕੇ ਅੰਨ੍ਹਾ ਹੋ ਗਿਆ ਸੀ। ਹੁਣ ਤੋਂ ਮੈਂ ਹਾਰ ਨਹੀਂ ਮੰਨਾਂਗਾ, ਚਾਹੇ ਇਕੱਲਾ ਹੀ ਸਹੀ, ਪਰ ਜ਼ਿੰਦਾ ਰਹਿ ਕੇ ਖੁਦ ਨੂੰ ਸਾਬਤ ਕਰਾਂਗਾ।"
ਕਾਂ ਮੁਸਕਰਾਉਂਦਾ ਹੈ ਤੇ ਕਹਿੰਦਾ ਹੈ, ਇਹੀ ਤਾਂ ਸ਼ੁਰੂਆਤ ਹੈ। ਜਦੋਂ ਤੱਕ ਸਾਹ ਹੈ, ਸੰਕਲਪ ਹੈ ਅਤੇ ਜਦੋਂ ਤੱਕ ਸੰਕਲਪ ਹੈ, ਤਦ ਤੱਕ ਕੋਈ ਵੀ ਜੀਵਨ ਵਿਅਰਥ ਨਹੀਂ ਹੈ। ਇਸ ਤਰ੍ਹਾਂ ਕਾਂ ਦੇ ਉਪਦੇਸ਼ ਨਾਲ ਕੁੱਤੇ ਨੇ ਆਪਣਾ ਵਿਚਾਰ ਬਦਲ ਦਿੱਤਾ ਅਤੇ ਆਪਣੇ ਜੀਵਨ ਵਿੱਚ ਸੰਘਰਸ਼ ਕਰਦੇ ਹੋਏ ਅੱਗੇ ਵਧ ਗਿਆ। ਇਸ ਲਈ ਦੋਸਤੋ, ਜਦੋਂ ਕਦੇ ਮੁਸੀਬਤ ਵਿੱਚ ਫਸ ਜਾਓ ਤਾਂ ਇਹੀ ਗੱਲ ਪੱਲੇ ਬੰਨ੍ਹ ਕੇ ਜੀਵਨ 'ਚ ਅੱਗੇ ਵੱਧ ਜਾਣਾ, ਕਦੇ ਜ਼ਿੰਦਗੀ 'ਚ ਪਛਤਾਉਣਾ ਨਹੀਂ ਪਵੇਗਾ। ਤਾਂ ਦੋਸਤੋ, ਇਹ ਕਹਾਣੀ ਤੁਹਾਨੂੰ ਕਿਹੋ ਜਿਹੀ ਲੱਗੀ, ਕਮੈਂਟ ਵਿੱਚ ਜ਼ਰੂਰ ਦੱਸਣਾ। ਤਾਂ ਚਲੋ ਮਿਲਦੇ ਹਾਂ ਤੁਹਾਡੇ ਨਾਲ ਅਗਲੀ ਵੀਡੀਓ ਵਿੱਚ ਇੱਕ ਹੋਰ ਗਿਆਨਵਰਧਕ ਚਰਚਾ ਦੇ ਨਾਲ। ਤਦ ਤੱਕ ਲਈ ਆਪਣਾ ਖਿਆਲ ਰੱਖਣਾ। ਧੰਨਵਾਦ।